ਮੈਂ ਅੱਜ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ, ਸਾਡੇ ਜੋ ਵੱਡੇ ਭਰਾ ਨੇ, ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਰਪਿਤ ਅਤੇ ਸਰਦਾਰ ਜਬਰ ਸਿੰਘ ਸਿੱਧੂ ਜੋ ਸਾਡੇ ਵੱਡੇ ਭਰਾ ਸਾਨੂੰ ਸਦਾ ਲਈ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਆ। ਸੋ ਮੈਂ ਅੱਜ ਇਸ ਸਿੱਧੂ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਜੋ ਸਾਡੇ ਭਰਾ ਸਾਨੂੰ ਛੱਡ ਗਏ ਜਬਰ ਸਿੰਘ ਸਿੱਧੂ, ਉਹਨਾਂ ਨੂੰ ਹਮੇਸ਼ਾ ਹੀ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਸੋ ਇਹੋ ਜਿਹੇ ਟੂਰਨਾਮੈਂਟ, ਕਿਉਂਕਿ ਘੱਟ ਹੀ ਇਹੋ ਜਿਹੇ ਭਰਾ ਮਿਲਦੇ ਨੇ ਜਿਹੜੇ ਭਰਾਵਾਂ ਦੀ ਯਾਦ ਦੇ ਵਿੱਚ ਹਰ ਸਾਲ ਟੂਰਨਾਮੈਂਟ ਕਰਾਉਣ, ਉਹਨਾਂ ਨੂੰ ਸਦਾ ਜਿੰਦਾ ਰੱਖਣ। ਸੋ ਬੱਚਿਆਂ ਦੇ ਲਈ ਬਹੁਤ ਵੱਡਾ ਉਪਰਾਲਾ ਕਰਦੇ ਆ ਸਿੱਧੂ ਸਾਹਿਬ। ਸੋ ਅੱਜ ਇਹਨਾਂ ਨੇ ਆਪਣੇ ਹੀ ਏਰੀਆ ਦੇ ਵਿੱਚ ਬੱਚਿਆਂ ਦੇ ਲਈ ਗਰਾਊਂਡ ਮੰਗੀ ਹੈ। ਸੋ ਮੈਂ ਇਹਨਾਂ ਨਾਲ ਵਾਅਦਾ ਕੀਤਾ ਕਿ ਚਾਹੇ ਚਾਲੀ ਲੱਖ ਲੱਗੇ, ਪੰਜਾਹ ਲੱਖ ਲੱਗੇ, ਗਲਾਡਾ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਇਹਦੀ ਗਰਾਊਂਡ ਬਣਾ ਕੇ ਦੇਵਾਂਗਾ। ਵੱਡੇ ਭਰਾ ਨੇ, ਜੋ ਕਹਿਣਗੇ ਅਸੀਂ ਹਾਜ਼ਰ ਹੈ। ਸੋ ਅੱਜ ਦੇ ਟੂਰਨਾਮੈਂਟ ਦੀ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ। ਸੋ ਜੋ ਡਾਕਟਰ ਅੰਬੇਦਕਰ ਨਗਰ ਵੱਲੋਂ ਜੋ ਕਰਵਾਇਆ ਜਾ ਰਿਹਾ ਟੂਰਨਾਮੈਂਟ ਹੈ, ਸੋ ਮੈਂ ਉਹ ਸਾਰੇ ਵਾਸੀਆਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਹਰਦੀਪ ਸਿੰਘ ਮੁੰਡੀਆਂ।
ਧੰਨਵਾਦ ਕਰਦਾ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਜਿਹੜੇ ਕਿ ਮੇਰੇ ਬਹੁਤ ਹੀ ਲਾਡਲੇ ਤੇ ਛੋਟੇ ਵੀਰ ਨੇ। ਲੰਬੇ ਸਮੇਂ ਤੋਂ ਸਾਡੀ ਪਰਿਵਾਰਕ ਸਾਂਝ ਵੀ, ਇਕੱਠੇ ਕੰਮ ਵੀ ਕਰਿਆ ਤੇ ਅੱਜ ਇਸ ਸਟੇਜ ਤੇ ਦੂਸਰੀ ਵਾਰੀ ਮੁੱਖ ਮਹਿਮਾਨ ਬਣ ਕੇ ਆਏ ਨੇ। ਤਾਂ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਮੈਨੂੰ ਆਪ ਕਿਹਾ ਵੀ ਸਿੱਧੂ ਸਾਹਿਬ, ਦੱਸੋ ਕੀ ਦੇ ਦਿਆਂ? ਤਾਂ ਮੈਂ ਤਾਂ ਬੱਚਿਆਂ ਲਈ ਹੀ ਝੋਲੀ ਮੰਗ ਮੰਡਣ ਅੰਗ- ਅੱਡਣੀ ਹੈ, ਆਪਣੇ ਨੌਜਵਾਨਾਂ ਲਈ ਅੱਡਣੀ ਹੈ, ਕਿਉਂਕਿ ਇਸ ਟੂਰਨਾਮੈਂਟ ਦਾ ਮਕਸਦ ਹੀ ਕਿਤੇ ਨਾ ਕਿਤੇ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਦਾ। ਤੇ ਉਹਨਾਂ ਨੇ ਉਹ ਮੰਗ ਬਿਨਾਂ ਸ਼ਰਤ ਪੂਰੀ ਕਰਦੇ ਹੋਏ ਜਿਹੜੀ ਸਾਡੀ ਗ੍ਰੀਨਲੈਂਡ ਸਕੂਲ ਆ, ਉਹਦੇ ਆਪੋਜ਼ਿਟ ਇੱਕ ਬਹੁਤ ਵੱਡੀ ਜਗ੍ਹਾ ਗਲਾਡਾ ਦੀ ਸਪੇਸ ਜਿਹੜੀ ਗ੍ਰੀਨ ਬੈਲਟ ਖਾਲੀ ਪਈ ਹੈ, ਉਹਦੇ ਵਿੱਚ ਆਪਾਂ ਕ੍ਰਿਕਟ ਦੀ ਜਿਹੜੀ ਹੈ ਅਕੈਡਮੀ ਬਣਾਉਣੀ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਚਾਹੇ ਪੰਜਾਹ ਲੱਖ ਲੱਗ ਜੇ, ਚਾਲੀ ਲੱਗ ਜੇ, ਕਰੋੜ ਲੱਗ ਜੇ, ਜਿੰਨੇ ਵੀ ਲੱਗ ਜਾਣ, ਅਸੀਂ ਉਹ ਪੈਸੇ ਲਾ ਕੇ ਤੁਹਾਨੂੰ ਜਿਹੜੀ ਹੈ ਸਪੋਰਟਸ ਜਿਹੜੀ ਅਕੈਡਮੀ ਤਿਆਰ ਕਰਕੇ ਦੇਵਾਂਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਮੁੰਡੀਆਂ ਸਾਹਿਬ ਦਾ ਧੰਨਵਾਦ ਕਰਦਾ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਹਮੇਸ਼ਾ ਹਲਕਾ ਆਤਮਨਗਰ ਵਿੱਚ ਆਮ ਆਦਮੀ ਸਿਰ- ਦਾ ਸਿਰ ਜਿਹੜਾ ਉੱਚਾ ਰੱਖਾਂਗੇ, ਕਿਸੇ ਪ੍ਰਕਾਰ ਦੀ ਨੌਜਵਾਨਾਂ ਨੂੰ ਅ, ਡੋਲਣ ਨਹੀਂ ਦਿਆਂਗੇ, ਨਸ਼ੇ ਦੀ ਦਲਦਲ 'ਚ ਨਹੀਂ ਫਸਣ ਦਿਆਂਗੇ।
ਐਮਐਲਏ ਸਾਹਿਬ, ਜਿਹੜੀਆਂ ਕਹਿੰਦੇ ਸੱਤ ਸੱਤ ਫੁੱਟ ਦੀਆਂ ਤੁਸੀਂ ਟਰੋਫੀਆਂ ਬਣਾਈਆਂ, ਕਹਿੰਦੇ ਜਿਹਨੂੰ ਸ਼ੌਂਕ ਹੁੰਦਾ ਉਹੀ ਇਹੋ ਜਿਹੇ ਕੰਮ ਕਰਦਾ।
ਦੇਖੋ, ਜੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ, ਉਹਨਾਂ ਨੂੰ ਆਕਰਸ਼ਿਤ ਕਰਨਾ, ਤਾਂ ਕੁਛ ਨਾ ਕੁਛ ਤਾਂ ਉਪਰਾਲਾ ਕਰਨਾ ਪਊਗਾ। ਇਸ ਤੋਂ ਪਹਿਲਾਂ ਰਵਾਇਤੀ ਪਾਰਟੀਆਂ ਐਲਾਨ ਕਰਦੀਆਂ ਸੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ ਹੈ, ਇਹ ਕਰਾਂਗੇ, ਉਹ ਕਰਾਂਗੇ, ਕਰਨਾ ਕੁਛ ਨਹੀਂ। ਜੇ ਕੁਛ ਕਰੀਏ ਤਾਂ ਹੀ ਨੌਜਵਾਨ ਪ੍ਰੇਰਿਤ ਹੁੰਦੇ। ਅੱਜ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਇੱਥੇ ਖੜਾ ਟੂਰਨਾਮੈਂਟ ਦੇਖ ਰਿਹਾ। ਜੇ ਕਿਤੇ ਨਾ ਕਿਤੇ ਵੱਡੀਆਂ ਟਰਾਫੀਆਂ, ਉਹਨਾਂ ਦੇ ਨਾਲ ਕੈਸ਼ ਇਨਾਮ, ਚੌਕੇ ਛੱਕਿਆਂ ਦੇ ਲੱਗਦੇ ਪੈਸੇ, ਮੰਤਰੀਆਂ ਦਾ ਉਹਨਾਂ ਦੀ ਹੌਸਲਾ ਅਫਜ਼ਾਈ ਵਿੱਚ ਆਉਣਾ, ਅਗਰ ਦਸ ਨੌਜਵਾਨਾਂ ਦਾ ਵੀ ਅਸੀਂ ਮਨ ਆਕਰਸ਼ਿਤ ਕਰਕੇ ਖੇਡਾਂ ਵੱਲ ਪ੍ਰੇਰਿਤ ਕਰਗੇ, ਤਾਂ ਮੈਂ ਸਮਝਦਾ ਮੁੰਡੀਆਂ ਸਾਹਿਬ ਦਾ ਆਉਣਾ ਤੇ ਸਾਡਾ ਵੀ ਇਸ ਟੂਰਨਾਮੈਂਟ ਦਾ ਕਰਨਾ ਦਾ ਉਪਰਾਲਾ ਜਿਹੜਾ ਉਹ ਸਾਡੇ ਲਈ ਸਫਲ ਆ।
ਅਪੀਲ ਕੀ ਕਰਨਾ ਚਾਹੁੰਦੇ ਹੋ ਜਨਰੇਸ਼ਨ?
ਨੌਜਵਾਨੀ ਨੂੰ ਅਪੀਲ ਕਰੂੰਗਾ, ਨਸ਼ਾ ਰਹਿਤ ਜੀਵਨ ਬਤੀਤ ਕਰੀਏ, ਆਪਣੇ ਮਾਪੇ ਦਾ ਨਾਂ ਰੋਸ਼ਨ ਕਰੀਏ। ਚੁਰਾਸੀ ਲੱਖ ਤੋਂ ਬਾਅਦ ਜਿਹੜੀ ਇਹ ਜੀਵਨ ਮਿਲਦਾ, ਬੜਾ ਔਖਾ ਮਿਲਦਾ, ਇਹਦੀ ਕਾਮਯਾਬ ਹੋ ਕੇ ਇਸ ਸੰਸਾਰ ਦੇ ਵਿੱਚੋਂ ਜਾਈਏ। ਸਾਡੇ ਜਾਣ ਤੋਂ ਬਾਅਦ ਵੀ ਲੋਕ ਯਾਦ ਕਰਨ ਵੀ ਵਾਕਈ ਚੰਗਾ ਬੰਦਾ ਸੀ, ਆਪਣੇ ਜੀਵਨ ਦੇ ਵਿੱਚ ਬਹੁਤ ਵਧੀਆ ਉਪਰਾਲੇ ਕਰੇਗਾ। ਤੁਹਾਡਾ ਧੰਨਵਾਦ।
ਬਹੁਤ ਵਧੀਆ, ਚਲੋ ਜੀ, ਚਲੋ।